ਜੈ ਮਸੀਹ ਦੀ, ਮੇਰਾ ਨਾਮ ਹੈ ਹਰਮਨ। ਕੁਝ ਲੋਕ ਜੋ ਕਹਿੰਦੇ ਆ ਪਰਮੇਸ਼ਰ ਦੇ ਲੋਕ, ਮਸੀਹ ਕੌਮ ਧਰਮ ਪਰਿਵਰਤਨ ਕਰਦੀ ਹੈ, ਤੇ ਮੈਂ ਤੁਹਾਨੂੰ ਦੱਸਦਾ, ਪ੍ਰਭੂ ਯਿਸ਼ੂ ਮਸੀਹ ਨੇ ਕਿਹਾ ਹੈ ਕਿ ਤੁਸੀਂ ਸਾਰੀ ਜਗਤ ਵਿੱਚ ਜਾ ਕੇ ਮੇਰੇ ਨਾਮ ਦਾ ਸੁਸਮਾਚਾਰ ਕਰੋ। ਇਹ ਸੰਵਿਧਾਨ ਦੇ ਵਿੱਚ ਵੀ ਲਿਖਿਆ, ਤੁਸੀਂ ਆਪਣੇ ਧਰਮ ਦਾ ਪ੍ਰਚਾਰ ਖੁੱਲ੍ਹੇ ਦਿਲ ਦੇ ਨਾਲ ਕਰ ਸਕਦੇ ਹੋ। ਸਾਨੂੰ ਪ੍ਰਭੂ ਯਿਸ਼ੂ ਮਸੀਹ ਨੇ ਵੀ ਅਲਾਓ ਕੀਤਾ ਹੈ ਤੇ ਸੰਵਿਧਾਨ ਦੇ ਵਿੱਚ ਵੀ ਅਲਾਓ ਕੀਤਾ ਗਿਆ ਹੈ। ਅਗਰ ਤੁਸੀਂ ਕਹਿੰਦੇ ਹੋ ਕਿ ਅਸੀਂ ਧਰਮ ਪਰਿਵਰਤਨ ਕਰਦੇ ਹਾਂ, ਤੇ ਸੰਵਿਧਾਨ ਵੀ ਆਖਦੀ ਹੈ ਕਿ ਤੁਸੀਂ ਆਪਣਾ ਧਰਮ ਪਰਿਵਰਤਨ ਕਰ ਸਕਦੇ ਹੋ। ਪਰ ਮੈਂ ਤੁਹਾਨੂੰ ਦੱਸਦਾ, ਮਸੀਹ ਲੋਕ ਕਿਸੇ ਦਾ ਧਰਮ ਪਰਿਵਰਤਨ ਨਹੀਂ ਕਰਦੇ, ਉਹ ਲੋਕਾਂ ਦਾ ਜੀਵਨ ਬਦਲਦੇ ਆ। ਬਹੁਤ ਸਾਰੇ ਲੋਕ ਹਨ ਜੋ ਚਰਚ ਵਿੱਚ ਆਉਂਦੇ ਹਨ, ਨਸ਼ੇ ਕਰਦੇ ਸੀ, ਗੰਦੇ ਕੰਮ ਕਰਦੇ ਸੀ, ਬੜੇ ਗਲਤ ਚੀਜ਼ਾਂ ਦੇ ਵਿੱਚ ਸੀ, ਤਾਂ ਪਰਮੇਸ਼ਰ ਨੂੰ ਜਦੋਂ ਉਹਨਾਂ ਨੇ ਜਾਣਿਆ ਤੇ ਉਹ ਚੀਜ਼ਾਂ ਨੂੰ ਛੱਡਿਆ, ਉਹਨਾਂ ਨੇ ਆਪਣਾ ਜੀਵਨ ਪ੍ਰਭੂ ਯਿਸ਼ੂ ਮਸੀਹ ਨੂੰ ਦਿੱਤਾ ਤੇ ਪ੍ਰਭੂ ਯਿਸ਼ੂ ਮਸੀਹ ਨੇ ਉਹਨਾਂ ਦੀ ਜ਼ਿੰਦਗੀ ਨੂੰ ਚੇਂਜ ਕੀਤਾ। ਤਾਂ ਫਿਰ ਉਹ ਲੋਕ ਲੋਕਾਂ ਨੂੰ ਪ੍ਰਭੂ ਯਿਸ਼ੂ ਮਸੀਹ ਦੇ ਬਾਰੇ ਦੱਸਣ ਜਾਂਦੇ ਹਨ, ਤਾਂ ਉਹਨਾਂ ਦਾ ਧਰਮ ਨਹੀਂ, ਉਹਨਾਂ ਦਾ ਜੀਵਨ ਬਦਲਿਆ ਹੁੰਦਾ ਹੈ। ਅਗਰ ਤੁਸੀਂ ਵੀ ਆਪਣਾ ਜੀਵਨ ਬਦਲਣਾ ਚਾਹੁੰਦੇ ਜੇ ਤਾਂ ਪਰਮੇਸ਼ਵਰ ਨੂੰ ਜਾਣੋ, ਤੁਹਾਡਾ ਧਰਮ ਪਰਿਵਰਤਨ ਨਹੀਂ ਹੋਏਗਾ, ਤੁਹਾਨੂੰ ਕੁਝ ਵੀ ਗਲਤ ਨਹੀਂ ਦੱਸਿਆ ਜਾਏਗਾ, ਤੁਹਾਨੂੰ ਸਹੀ ਚੀਜ਼ਾਂ ਜੋ ਪਰਮੇਸ਼ਰ ਨੇ ਸਾਨੂੰ ਜੀਣ ਦੇ ਲਈ ਸਿਖਾਈਆਂ ਨੇ, ਉਹੀ ਦੱਸੀਆਂ ਜਾਣਗੀਆਂ। ਨਾ ਧਰਮ ਪਰਿਵਰਤਨ ਬਾਰੇ, ਨਾ ਕਿਸੇ ਦੇ ਵਿਰੁੱਧ ਵਿੱਚ ਬੋਲਿਆ ਜਾਏਗਾ। ਪਰਮੇਸ਼ਰ ਦੇ ਦਾਸ ਅੰਕੁਰ ਨਰੂਲਾ ਜੀ ਕਦੇ ਵੀ ਕਿਸੇ ਵੀ ਧਰਮ ਦੇ ਵਿਰੁੱਧ ਨਹੀਂ ਬੋਲਦੇ। ਉਹ ਹਰ ਇੱਕ ਧਰਮ ਦਾ ਸਤਿਕਾਰ ਕਰਦੇ ਹਨ ਤੇ ਉਹਨਾਂ ਦੇ ਬਾਰੇ ਸਹੀ ਹੀ ਟੀਚਿੰਗਾਂ ਕਰਦੇ ਹਨ। ਜਿੰਨੇ ਵੀ ਲੋਕ ਖਾਂਬਰਾ ਚਰਚ ਵਿੱਚ ਆਉਂਦੇ ਹਨ, ਲੋਕ ਬਿਮਾਰੀਆਂ ਵਿੱਚ ਸੀ, ਨਸ਼ਿਆਂ ਵਿੱਚ ਸੀ, ਗਲਤ ਚੀਜ਼ਾਂ।